ਵੀਰ ਕਿਹੜਾ ਕਿਹੜਾ ਔਰਡ ਰਿਜ਼ਰਵ ਹੈ ਬੰਦੇ ਆਸਤੇ ਕਿਹੜਾ ਔਰਡ ਹੈ ਲੇਡੀ ਆਸਤੇ ਕਿਹੜਾ ਔਰਡ ਹੈ ਐਸਸੀ ਭਾਈਚਾਰੇ ਆਸਤੇ ਕਿਹੜਾ ਤੇ ਐਸਸੀ ਲੇਡੀ ਆਸਤੇ ਕਿਹੜਾ ਉਹ ਬੋਰਡਰ ਦੀ ਲਿਸਟ ਹੈਗੀ ਤਾਂ ਕੋਈ ਨਹੀਂ ਕਿਤੇ ਆ ਜੀ ਉੱਤੇ ਤਾਂ ਹੈ ਹੀ ਨਹੀਂ ਬੋਰਡਾਂ ਤੋਂ ਨਾ ਬੋਰਡਾਂ ਸਪਾਟਾਂ ਬੋਰਡਾਂ ਦੀ ਰਿਜ਼ਰਵੇਸ਼ਨ ਨਹੀਂ ਹੋਈ ਅਜੇ ਫੇਰ ਬ੍ਰਦਰ ਅਸੀਂ ਨਾਮਿਨੇਸ਼ਨ ਕਿਤੇ ਕਿਵੇਂ ਭਰਾਂਗੇ ਇਹ ਰਿਪੋਰਟਿੰਗ ਜੀ ਮੈਂ ਤੁਹਾਡੀ ਸਾਰੀ ਚੀਫ ਇਲੈਕਸ਼ਨ ਕਮਿਸ਼ਨਰ ਨੂੰ ਭੇਜਨੀ ਹੈ ਕਿਰਪਾ ਕਰਕੇ ਚੰਗੀ ਤਰ੍ਹਾਂ ਕਰ ਲਿਓ 27 ਤਰੀਕ 1:30 ਵਜ ਗਿਆ ਦੁਪਹਿਰ ਦਾ ਟਾਈਮ ਦੇਖ ਲਓ ਇਹਨਾਂ ਦੇ ਦਫ਼ਤਰ ਵੀ ਕਿਤੇ ਨਾ ਕਿਤੇ ਘੜੀ ਲੱਗੀ ਹੋਣੀ ਐ ਹਜੇ ਤੱਕ ਨਾ ਵੋਟਰ ਲਿਸਟਾਂ ਅਵੇਲੇਬਲ ਹਨ ਨਾ ਰੈਜ਼ਰਵੇਸ਼ਨ ਦੀਆਂ ਲਿਸਟਾਂ ਅਵੇਲੇਬਲ ਹਨ ਇੱਕ ਇੱਕ ਮਿੰਟ ਵੀਰੇ ਇੱਕ ਮਿੰਟ ਨਾ ਰੈਜ਼ਰਵੇਸ਼ਨ ਦੀਆਂ ਲਿਸਟਾਂ ਅਵੇਲੇਬਲ ਐ ਐਨਓਸੀਆਂ ਦੇ ਨਹੀਂ ਰਹਿ ਕਿਸੇ ਨੂੰ ਚੁੱਲਾ ਟੈਕਸ ਦੇ ਨਹੀਂ ਰਹਿ ਕਿਸੇ ਦੀ ਕੱਟ ਨਹੀਂ ਰਹਿ ਫਿਰ ਤੁਸੀਂ ਐੇ ਕਰੋ ਏਦੂ ਤਾਂ ਨਾਮਿਨੇਸ਼ਨ ਕਾਦੇ ਵਾਸਤੇ ਇੰਨਾ ਖੇਚਲ ਦੇ ਰਹੇ ਆ ਸਾਰਿਆਂ ਨੂੰ ਇਲੈਕਸ਼ਨ ਕਾਦੇ ਵਾਸਤੇ ਕਰਾ ਰਹੇ ਆ ਫਿਰ ਨਾਮਿਨੇਟ ਕਰ ਦਿਓ ਸਾਰਿਆਂ ਨੂੰ ਸਰਪੰਚਾਂ ਨੂੰ ਮੈਂਬਰਾਂ ਨੂੰ ਇਸ ਤਰ੍ਹਾਂ ਦਾ ਬਲੇਟੈਂਟ ਮਿਸਯੂਜ਼ ਆਫ ਪੋਲਿਟਿਕਲ ਪਾਵਰ ਮੈਂ ਤਾਂ ਅੱਜ ਤੱਕ ਨਹੀਂ ਦੇਖੀ 20 ਸਾਲ ਤੋਂ ਮੈਨੂੰ ਹੋ ਗਿਆ ਸਿਆਸਤ ਤੁਸੀਂ ਸਾਰੇ মিডিਆ ਨੇ ਹੋ ਮੈਂ ਤਾਂ ਹੀ ਤੁਹਾਨੂੰ ਇੱਥੇ ਵੀਡੀਓ ਸਾਹਬ ਤੇ ਦਫ਼ਤਰ ਲੈ ਕੇ ਆਇਆ ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਜੀ ਪੰਚਾਇਤੀ ਇਲੈਕਸ਼ਨ ਦੀ ਨੋਮੀਨੇਸ਼ਨ ਦਾ ਪ੍ਰੋਸੈਸ ਸ਼ੁਰੂ ਹੋਇਆ ਹੋਵੇ ਤੇ ਉਹ ਵੀਡੀਓ ਦੀ ਕੁਰਸੀ ਖਾਲੀ ਕਿਉਂ ਹੈ ਜੀ ਕਿੱਥੇ ਗਏ ਵੀਡੀਓ ਸਭ ਦੱਸਣ ਇੱਥੇ ਬੈਠੇ ਸੀ 15 ਮਿੰਟ ਪਹਿਲਾਂ ਜਦੋਂ ਪਤਾ ਲੱਗਿਆ ਸੀ ਆਉਣਾ ਹੈ ਤੇ ਖਿਸਕ ਕੇ ਲੈ ਕੇ ਜੀ ਸਾਰਾ ਕੁਝ ਜਿਹੜੀ ਮੈਂ ਵਾਰੀ-ਵਾਰੀ ਇਹ ਪੁੱਛ ਰਿਹਾ ਹਾਂ ਚਲੋ ਸਾਡੇ ਨਾਲ ਪਿੰਡਾਂ ਦੇ ਬੰਦੇ ਆਏ ਆ ਨੋਮੀਨੇਸ਼ਨ ਪਰ ਕਿਹੜੇ ਬੋਰਡ ਦੇ ਵਿੱਚ ਨਾਮਿਨੇਸ਼ਨ ਪਰ ਨੇ 10 ਤੱਕ ਦਿਨ ਸਾਨੂੰ ਲਿਸਟ ਦੇ ਦੇਣ ਯਾਰ ਸਾਰੇ ਮੁਲਾਜ਼ਮ ਹੀ ਖੜੇ ਆ ਉਹਨਾਂ ਦੇ ਪੁੱਛੋ ਇਹਨਾਂ ਨੂੰ ਕਿੱਥੇ ਹੈ ਲਿਸਟਾਂ ਕਲੈਰਿਟੀ ਤਾਂ ਦੇਣ ਜੀ ਮੈਂ ਤੁਸੀਂ ਵੀ ਚੁੱਪ ਖੜੇ ਹੋ ਪੁੱਛੋ ਸਵਾਲ ਪੁੱਛੋ ਇਹਨਾਂ ਨੂੰ ਹਾਂ ਜੀ ਸਰ ਕੀ ਜਿਹੜਾ ਤੁਹਾਡਾ ਜੀ ਇਹਨਾਂ ਬਾਰੇ ਇਹ ਸਰ ਕੋਈ ਮਤਲਬ ਇਸਟਾਂ ਕਰਾ ਜਾ ਰਹੀ ਹੋਈ ਹੈ ਕਥੇ ਨੇ ਸਾਹਿਬ ਇੱਥੇ ਨੇ ਇੱਕ ਮਰਜੀ ਥੱਲੇ ਪੈ ਆ ਵੀ ਦੇਖ ਵੀਡੀਓ ਸਾਹਿਬ ਹੈ ਹੀ ਨਹੀਂ ਆਈਡੀ نیچے ਕਰੋ ਯਾਰ ਕਿਉਂ ਨਹੀਂ ਤੇਰੇ ਮਾਨਾ ਸਾਹਿਬ 30 ਥੱਲੇ ਆ ਰੂ ਹੋ ਰਹੇ ਨੇ ਉਹ ਤਾਂ ਵੀਡੀਓ ਵੀ ਪਰ ਸਭ ਨਾਲ ਤਾਂ ਤਰਤਾ ਬੜਾ ਬੜਾ ਵੀਡੀਓ ਸਰ ਮਿੱਸਿਸ ਜੀ ਦੇ ਵਾਸਤੇ ਗੱਲ ਕੀਤੀ ਆ ਆਪਣਾ ਟੋਰਸ ਜੀ ਨੂੰ ਵੀਡੀਓ ਸਾਹਿਬ ਨੂੰ ਬੇਹਦ ਤੁਹਾਨੂੰ ਜੀ ਬੈਠੇ ਕਿੱਥੇ ਜੀ ਦਿਖਾ ਦਿਓ ਸਾਨੂੰ ਚਲੋ ਬੁਲਾਓ ਵੀਡੀਓ ਸਾਹਿਬ ਆਓ ਜੀ ਵੀਡੀਓ ਸਾਹਿਬ ਨੂੰ ਦੂਸਰੀ ਵੀ ਰੂਮ ਦਿਖਾ ਲਈਏ ਚਲੋ ਜੇ ਕੋਈ ਜੀ ਦੇ ਵਿੱਚ ਹੋਈ ਨਹੀਂ ਅਗਰ ਹੋਰ ਕਿਸੇ ਕਮਰੇ ਚ ਕਾਨੂੰ ਲੁੱਕ ਕੇ ਬੈਠੇ ਆਪਦੀ ਕੁਰਸੀ ਤੇ ਬਹਿ ਜਾਣਾ ਨਹੀਂ ਕੰਮ ਜਾਂਦੇ ਆ ਸੀ ਤਾਂ ਲੱਗੇ ਇੱਕ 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 ਜੁਸਦੀ ਦਾ ਤੁਹਾਨੂੰ ਦਿਖਾ ਦਿੰਦੇ ਧਿਆਨ ਨਾਲ ਯਾਰ ਇਹਨਾਂ ਦੀ ਲਿਸਟਾਂ ਪਚਾ ਕੇ ਚਲੋ ਨੰਗੋ ਆਪਾਂ ਚੱਲਦੇ ਆ ਵੀਡੀਓ ਸਾਹਿਬ ਕੋਲ ਆਓ ਤੁਹਾਨੂੰ ਬੈਣਾ ਹੈ ਇੱਥੇ ਹਾਂ ਇਹ ਸਾਰੇ ਕੰਮ ਦਿੰਦਾ ਤਾਂ ਆਰਓ ਅੱਲਾਹ ਇੱਥੇ ਬਾਹਰ ਚ ਬੈਠੀ ਜੀ ਮੈਂ ਕਰਦਾ ਫ੍ਰੀ ਹੋ ਕੇ ਫੋਨ ਤੇ ਹੁਣ ਵੀ ਆਦੇ ਸ਼ਾਮ ਪਹਿਲਾਂ ਵੀ ਗੋਗਣੀ ਆ ਰਹੇ ਸਿੱਟਾ ਕਹਿੰਦਾ ਜੀ ਸੇ ਲੋਕਾਂ ਨੂੰ ਹੋ ਰਹੀ ਹੈ ਉਹ ਜਿਹੜਾ ਤੁਹਾਡੇ ਕੋਲੇ ਜਿਹੜਾ ਕਹਿ ਰਿਹਾ ਸੀ ਕਿ ਵੀਡੀਓ ਸਭ ਦੂਜੇ ਕਮਰੇ ਚ ਬੈਠੇ ਕਿੱਥੇ ਭਲਾਓ ਨਾ ਜੀ ਫਿਰ ਨਹੀਂ ਕੋਈ ਕੌਣ ਬਾਹਰ ਆਇਆ ਸੀ ਯਾਰ ਉਹ ਇੱਕ ਮੁੰਡਾ ਇੱਥੇ ਯਾਰ ਉਹ ਦਫ਼ਤਰ ਹੈ ਸਾਡਾ ਪਿੰਡ ਦਾ ਉਹ ਵਾਲੇ ਦਾ ਠੀਕ ਹੈ ਯਾਰ ਦਫ਼ਤਰੀ ਵੀ ਲੱਗਦਾ ਆਰ ਉਹ ਫੋਨ ਕਰੀਦਾ ਉਹ ਕੋਈ ਹੋਰ ਚੰਗਦਾ ਨੰਬਰੀ ਹੈ ਨਹੀਂ ਕਿ ਉਹ ਕਹਿੰਦੇ ਸਾਡਾ ਨੰਬਰ ਗਲਤ ਹੈ ਠੀਕ ਹੈ ਜੀ ਤੇ ਅਸੀਂ ਆਪਦੇ ਫਾਰਮ ਲੈਣੇ ਆਂ ਸੂਚੀ ਲੈਣੀ ਹੈ ਕੁਝ ਵੀ ਨਹੀਂ ਮਿਲ ਰਿਹਾ ਤੁਹਾਨੂੰ ਮੈਂਬਰੀ ਮੈਂਬਰੀ ਦੇ ਕਾਗਜ਼ ਭਰਨੇ ਆਂ ਅੱਜ ਭਰਨੇ ਆ ਜੀ ਕੋਸਟ ਐਨ ਉਸ ਜੀ ਕਟਾਈ ਬੈਠੇ ਆਂ ਠੀਕ ਹੈ ਨਾ ਸਾਨੂੰ ਕੋਈ ਵਾਰਡਾਂ ਦਾ ਪਤਾ ਚਾਹਣ ਵਾਲਾ ਕੇ ਰਿਜ਼ਰਵ ਪੈਕੀਏ ਕੁਝ ਵੀ ਨਹੀਂ ਕੋਈ ਗੱਲ ਨਹੀਂ ਹੋ ਰਹੀ ਇੱਥੇ ਆਏ ਤੁਸੀਂ ਤੁਹਾਨੂੰ ਕੋਈ ਅਫਸਰ ਮਿਲਿਆ ਨਾ ਜੀ ਨਾ ਇਥੇ ਇੱਕ ਇੱਕ ਅਫਸਰ ਨਜ਼ਰ ਆਇਆ ਨਾਲ ਕੋਰਤੂਲੇ ਦੇ ਉਹ ਬੈਠੇ ਸੀ ਆਰਓ ਦਾ ਜਿਹੜਾ ਨੰਬਰ ਉਹਨਾਂ ਨੇ ਲਿਸਟ 'ਤੇ ਉਹ ਗਲਤ ਪਾਇਆ ਹੋਇਆ ਹੈ ਉਹ ਫੋਨ ਨਹੀਂ ਚੱਕ ਦੇਗੇ ਕਰੋ ਵੀ ਫਰਕ ਇਹ ਕਰਨਾ ਕਿ ਇੱਥੇ ਕਿਹੜੇ ਤੜਕੇ ਤੇ ਬੈਠੇ ਆ। ਇੱਕ ਮਿੰਟ ਇੱਕ ਮਿੰਟ ਚੜੀ। ਉਹ ਆ ਗਿਆ ਜਿਹੜਾ ਕਹਿੰਦਾ ਸੀ ਵੀਡੀਓ ਸਾਹਿਬ ਦੂਜੇ ਕਮਰੇ 'ਚ ਬੈਠੇ ਪੁੱਛੋ। ਪੁੱਛੋ ਕਿ ਉਹ ਕਿੰਨੇ ਤੜਕੇ ਹੋ ਗਏ। ਕਿੰਨੀ ਵੀਡੀਓ ਸਾਹਿਬ ਇੱਥੇ ਬੈਠੇ ਸੀ ਜਿਹਦੇ ਤੋਂ ਅਸੀਂ ਕੰਮ ਕਰ ਰਹੇ ਆ ਉਹ ਦਿੱਖੇ ਹੋਣਗੇ ਸ਼ਾਇਦ ਉਹ ਦਿੱਖਦਾ ਰਹੀ ਨਹੀਂ ਕਿ ਇਹ ਦੇਖ ਲਓ ਯਾਰ ਜੇ ਕਹਿੰਦੇ ਜਿਉਂਗੇ ਟੇਬਲ ਤੋਂ ਬੰਦ ਆ ਜਾਓ ਆ ਫੜਾ ਜਾਓ। ਥੋੜਾ ਨੀਵਾਂ ਰੱਖਿਓ ਆਈਡੀ ਥੋੜਾ ਜਿਹਾ ਇਹ ਕਰੋ ਯਾਰ ਬਾਗ ਪਾਣੀ ਦੀ ਟੇਬਲ ਥੱਲੇ ਕੋ ਕਰਾਓ ਬੜਾ ਕਰ ਲੈਣਾ ਬੜਾ ਨਾ ਆਪਾਂ ਗੱਲ ਕਰ ਲੈਣੀ ਸਰ ਨਾ ਚੇਅਰਮੈਨ ਸਾਹਿਬ ਨਾ ਤੁਹਾਡੇ ਚਲੋ ਮੰਨ ਲਈ ਗੱਲ ਤੇਰੀ ਮੈਂ ਕੋਈ ਗੱਲ ਕਰ ਰਿਹਾ ਮੈਂ ਸਰਕਾਰ ਦੀ ਸਾਨੂੰ ਟ੍ਰਿਸਟਾ ਦਾ ਨਹੀਂ ਅਸੀਂ ਖੜੇ ਆਏ ਯਾਰ ਕਰੋ ਗੱਲ ਤੁਸੀਂ ਫੋਨ ਲਾ ਲਓ ਅਸੀਂ ਤਾਂ 11 ਵਜੇ ਤੇ ਖੜੇ ਮੀਟਿੰਗ ਕੋ ਦੇਖਿਆ ਨਹੀਂ ਤੁਹਾਡੀ ਮੀਟਿੰਗ ਵੀ ਨਹੀਂ ਅਸੀਂ ਖੌਦ ਬੈਠੇ ਆਏ ਵੇਖਿਆ ਇਹਨਾਂ ਵੇਖਿਆ ਇਹ ਬੜਾ ਮੁੱਕਣੀ ਇਹ ਗੱਲ ਦਾ ਆ ਤੁਹਾਨੂੰ ਦੇਖੋ ਇਸ ਦਾ ਥੋੜੇ ਵਾਰਨਿੰਗ ਛਪੇ ਇੱਕ ਮਿੰਟ ਇੱਕ ਮਿੰਟ ਆਪਣਾ ਥੋੜੀ ਮਰਕੋ ਰਿਹਾ ਹੈ ਰਿਟਰਨਿੰਗ ਅਫਸਰ ਜਿਹੜਾ ਉਹਨਾਂ ਦਾ ਕਾਗਜ਼ ਭਰਨ ਦਾ ਸਥਾਨ ਥੋੜਾ ਵੀਡੀਓ ਦਫ਼ਤਰ ਹੈਗਾ ਨਾ ਜੀ ਹੈਗਾ ਹਾਂ ਜੀ ਕੌਣ ਹੈ ਜੀ ਉਹਨਾਂ ਦਾ ਕਿੱਥੇ ਆ ਦੱਸੋ ਜੇ ਕਾਗਜ਼ ਭਰਨੀ ਇੱਥੇ ਆਰਓ ਹਾਂ ਜੀ ਆਸਰ ਪੰਗਸਾਬ ਹੋਰੀ ਖੜੇ ਆ ਭੁੱਲੂ ਵਾਲੇ ਦੇ ਇਹ ਆਪਦੇ ਕਾਗਜ਼ ਭਰਨ ਆਏ ਆ ਕਿਹਦੇ ਕੋਲੇ ਭਰਨ ਜੀ ਦੱਸੋ ਕਿਹਦੇ ਕੋਲੇ ਕਾਗਜ਼ ਭਰਨ ਆਉਂਦੇ there is no aro here and this is supposed to be the returning officers office kon hai ji itthe dasso kagaz kithon kolo dasso tusi media ho shikayat karo honana tusi election commission nu yaar assi gal ch guthha de deange shikayatan bahut honiyan dc da daftar kehre ne jawab lavange sarkar to koi tarika honiya tusi democracy nu tusi jamhooriyat nu is tarah na yaar kuchal ke rakhde ho ਦੋ ਵਿੱਚ ਛੁੱਟੀਆਂ ਆ ਰਹੀਆਂ ਜੀ ਦੋ ਛੁੱਟੀਆਂ ਜੀ ਮੈਨੂੰ ਅੱਜ ਦੱਸੋ ਅੱਜ ਨੋਮੀਨੇਸ਼ਨ ਦੀ ਤਾਰੀਖ ਮੈਂ ਇਲੈਕਸ਼ਨ ਕਮਿਸ਼ਨ ਨੂੰ ਇਹ ਇਹ ਜਿਹੜੀ ਥੋੜੀ ਐ ਕਾਪੀ ਕਰਨੀ ਐ ਅੱਜ ਇਲੈਕਸ਼ਨ ਦੀ ਤਾਰੀਖ ਐ ਨੋਮੀਨੇਸ਼ਨਸ ਦੀ ਤਾਰੀਖ ਐ ਲਿਸਟਾਂ ਨਹੀਂ ਮਿਲੀਆਂ ਹਜੇ ਤੱਕ ਵੋਟਰ ਲਿਸਟਾਂ ਕੌਣ ਨੋਮੀਨੇਸ਼ਨ ਆ ਕੇ ਭਰੇ ਜੀ ਆਪਦਾ ਵੋਟ ਨੰਬਰ ਕੀ ਭਰੂਗਾ ਵਾਰਡਾਂ ਦੀ ਰੈਜ਼ਰਵੇਸ਼ਨ ਦੀ ਲਿਸਟ ਐ ਨਹੀਂ ਜਿਹੜੇ ਵਾਰਡ ਚ ਆ ਕੇ ਕਾਗਜ਼ ਭਰਨ ਆਰਓ ਦਫ਼ਤਰ ਚ ਨਹੀਂ ਬੈਠਾ ਕਿਹਦੇ ਕੋਲ ਆ ਕੇ ਕਾਗਜ਼ ਭਰਨ ਇਹ ਕਿੱਦੋਂ ਦਾ ਡਰਾਮਾ ਫੜਿਆ ਜੀ ਇਹਨਾਂ ਨੇ ਆ ਬਿਲਕੁਲ ਬੱਟੀਰ ਮਨਾਉਂਦਾ ਜਿਹੜੇ ਨੇ ਤੇ ਪੁੱਛੇ ਹੋਏ ਨੇ ਤਮਾਂ ਲੋਕ ਜਿਹੜੇ ਦੇਖੇ ਵੇਚ ਰਹੇ ਨੇ ਪਰ ਕੋਈ ਅਧਿਕਾਰੀ ਜਿਹੜਾ ਹੈਗਾ ਜਵਾਬ ਦੇਣ ਲਈ ਇੱਥੇ ਬੈਠੇ ਆ ਵੀਡੀਓ ਨੂੰ ਨਹੀਂ ਹੈ ਤਾਂ ਇਸ ਕੋਲ ਜਿਹੜਾ ਹੈਗਾ ਇਸ ਸਾਲ ਦਾ ਖਾਦ ਰਹੇ ਨੇ ਆ ਜੋ ਬੈਠੋ ਜੀ ਕਰਦੀ ਇਹਨਾਂ ਨੂੰ ਵੀਡੀਓ ਸਾਫ ਜਿਹੜੇ ਨੇ ਇੱਥੇ ਬੈਠੇ ਸੀ ਕਹਿੰਦੇ ਕਿ ਉਹ ਚਲੇ ਗਏ ਤੇ ਦੋਨੋਂ ਨੂੰ ਸੂਚਨਾ ਮਿਲਦੀ ਹੈ ਕਿ ਇਹ ਲੋਕ ਪਹੁੰਚ ਰਹੇ ਨੇ ਤਾਂ ਤਸਵੀਰਾਂ ਇਸ ਵਕਤ ਤੁਸੀਂ ਵੀਡੀਓ ਦਫਤਰ ਦੀਆਂ ਫ੍ਰੀਜ ਕੋਟੀਆਂ ਵੇਖ ਰਹੇ ਜਿੱਥੇ ਕਿ ਤਮਾਂ ਲੋਕ ਜਿਹੜੇ ਨੇ ਪੁੱਛੇ ਹੋਏ ਨੇ ਇਸ ਕੋਲ जहिड़ी <laughs> <laughs>